'ਚ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕੀਤਾ ਜਾਊਗਾ ਤੇ ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਉਹਨਾਂ ਨੂੰ ਕਾਨੂੰਨੀ ਤੌਰ ਤੇ ਅਟੈਚ ਕੀਤੀਆਂ ਜਾਣਗੀਆਂ ਤੇ ਜਿਨ੍ਹਾਂ ਨੇ ਇਲੀਗਲ ਥਾਵਾਂ ਤੇ ਬਣਾਈਆਂ ਪ੍ਰਾਪਰਟੀਆਂ ਨਸ਼ਾ ਵੇਚ ਕੇ, ਉਹ ਡਿਮੋਲਿਸ਼ ਕੀਤੀਆਂ ਜਾਣਗੀਆਂ। ਜੇ ਤੁਸੀਂ ਇੰਨੀ ਗੰਦੀ ਕਮਾਈ ਕਰਕੇ ਘਰ-ਬਾਰ ਵੀ ਬਣਾਉਂਦੇ ਹੋ, ਉਹ ਵੀ ਢਾਏ ਜਾਣਗੇ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ।
ਕਾਫੀ ਹੱਦ ਦੇ ਵਿੱਚ ਅਸੀਂ ਇੱਥੋਂ ਅ, ਖਤਮ ਕੀਤਾ। ਜਿਹੜਾ ਰਹਿੰਦਾ ਉਹਨੂੰ ਖਤਮ ਕਰਨ ਲਈ ਅਸੀਂ ਹੋਰ ਬਹੁਤ ਹੀ ਅ, ਮਤਲਬ ਸੰਵੇਦਨਸ਼ੀਲਤਾ ਨਾਲ ਕੰਮ ਕਰ ਰਹੇ ਹਾਂ ਤਾਂ ਕਿ ਜਿਹੜਾ ਬਿਲਕੁਲ ਨਸ਼ੇ ਨੂੰ ਜੜ੍ਹ ਤੋਂ ਪੁੱਟਿਆ ਜਾ ਸਕੇ।
ਦਾ ਵੀ ਨਸ਼ੇ ਦੇ ਵਿੱਚ ਫੜਿਆ ਜਾਂਦਾ, ਨਾ ਤਾਂ ਉਹਦੀ ਪਿੰਡ 'ਚੋਂ ਕੋਈ ਜ਼ਮਾਨਤ ਕਰਾਊਗਾ, ਨਾ ਕੋਈ ਨੰਬਰਦਾਰ ਜਾ ਕੇ ਉਹਦੇ ਨਾਲ ਕੋਈ ਜ਼ਮਾਨਤ ਦੇਣ ਪਿੰਡ ਦਾ ਕੋਈ ਮੋਤਬਰ ਬੰਦਾ ਜਾ। ਪਿੰਡ ਦੇ ਵਿੱਚ ਬਹੁਤ ਘੱਟ ਨੌਜਵਾਨ ਨੇ ਜਿਹੜੇ ਨਸ਼ਾ ਕਰਦੇ ਨੇ, ਠੀਕ ਆ। ਕੁਛ ਨਾ ਕੁਛ ਹੈਗੇ ਨੇ, ਉਹਨਾਂ ਬਾਰੇ ਹੁਣ ਅਸੀਂ ਮੀਟਿੰਗ ਕਰਕੇ ਉਹਨਾਂ ਦਾ ਵੀ ਹੱਲ ਕਰਦੇ।
ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਅੱਜ ਅਸੀਂ ਮੁੜ ਉਸੇ ਪਿੰਡ ਦੇ ਵਿੱਚ ਆਏ ਹਾਂ, ਪਿੰਡ ਬਾਗੜੀਆਂ ਦੇ ਵਿੱਚ ਮੌਜੂਦ ਹਾਂ। ਜ਼ਿਲ੍ਹਾ ਮਲੇਰਕੋਟਲਾ ਦਾ ਇੱਕ ਅਜਿਹਾ ਪਿੰਡ ਹੈ ਜਿਸ ਦੇ ਨਾਂ ਦੇ ਉੱਪਰ ਨਸ਼ਾ ਤਸਕਰੀ ਦਾ ਇੱਕ ਕਲੰਕ ਲੱਗਿਆ ਹੋਇਆ ਸੀ। ਉਹ ਕਲੰਕ ਨੂੰ ਧੋਣ ਵਾਸਤੇ ਪੁਲਿਸ ਵੱਲੋਂ ਕਾਫੀ ਮੁਸਤੈਦੀ ਕੀਤੀ ਗਈ ਹੈ ਤੇ ਅ, ਵੱਡੀ ਪੱਧਰ ਤੇ ਜਿਹੜਾ ਹੈਗਾ ਨਸ਼ਾ ਤਸਕਰਾਂ ਨੂੰ ਫੜਿਆ ਵੀ ਗਿਆ ਹੈ। ਅੱਜ ਐਸਐਸਪੀ ਮਲੇਰਕੋਟਲਾ ਪੁਲਿਸ ਟੀਮ ਦੇ ਨਾਲ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ ਕਿ ਆਖਰਕਾਰ ਜਿਹੜਾ ਉਹਨਾਂ ਦਾ ਕੀ ਮਕਸਦ ਹੈ ਇੱਥੇ ਆਉਣ ਦਾ। ਅੱਜ ਛਾਪੇਮਾਰੀ ਕੀਤੀ ਗਈ ਸਰ ਬਾਗੜੀਆਂ 'ਚ, ਕੀ ਕਹੋਗੇ?
ਇਹ ਇੱਕ ਪੰਜਾਬ ਸਰਕਾਰ ਵੱਲੋਂ ਜਿਹੜੀ ਕੱਲ੍ਹ ਮਾਨਯੋਗ ਸੀਐਮ ਸਾਹਿਬ ਦੀ ਮੀਟਿੰਗ ਹੋਈ ਸੀ, ਸਾਰੇ ਮੀਡੀਆ ਨੇ ਦੇਖਿਆ ਹੋਊਗਾ, ਤੇ ਇੱਕ ਡਰੱਗਸ ਦੇ ਨੂੰ ਲੈ ਕੇ ਪੰਜਾਬ ਸਰਕਾਰ ਬੜੀ ਗੰਭੀਰ ਹੈ, ਜਿਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਅੱਜ ਤੋਂ ਪੂਰੇ ਤਿੰਨ ਮਹੀਨੇ ਦਾ ਇਹ ਸ਼ੁਰੂ ਹੋਊਗਾ, ਜਿਹਦੇ ਵਿੱਚ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕੀਤਾ ਜਾਊਗਾ ਤੇ ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਉਹਨਾਂ ਨੂੰ ਕਾਨੂੰਨੀ ਤੌਰ ਤੇ ਅਟੈਚ ਕੀਤੀਆਂ ਜਾਣਗੀਆਂ ਤੇ ਜਿਨ੍ਹਾਂ ਨੇ ਇਲੀਗਲ ਥਾਵਾਂ ਤੇ ਬਣਾਈਆਂ ਪ੍ਰਾਪਰਟੀਆਂ ਨਸ਼ਾ ਵੇਚ ਕੇ, ਉਹ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸ ਕਰਕੇ ਬੜੀ ਸਖਤੀ ਨਾਲ ਪੰਜਾਬ ਸਰਕਾਰ ਇਹਦੇ ਵਿੱਚ ਸੀਰੀਅਸ ਹੈ, ਗੰਭੀਰ ਹੈ ਤੇ ਮੈਂ ਸਾਰਿਆਂ ਨੂੰ ਚੇਤਾਵਨੀ ਦਿੰਦਾ ਵੀ ਇਸ ਤੋਂ ਕੰਮਾਂ ਤੋਂ, ਮਾੜੇ ਕੰਮਾਂ ਤੋਂ ਦੂਰ ਰਹੋ। ਜੇ ਤੁਸੀਂ ਇੰਨੀ ਗੰਦੀ ਕਮਾਈ ਕਰਕੇ ਘਰ-ਬਾਰ ਵੀ ਬਣਾਉਂਦੇ ਹੋ, ਉਹ ਵੀ ਢਾਏ ਜਾਣਗੇ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਮੈਂ ਪਿੰਡ ਵਾਲਿਆਂ ਨੂੰ ਕਹਿੰਦਾ ਵੀ, ਲੋਕਾਂ ਨੂੰ ਕਹਿੰਦਾ, ਪੁਲਿਸ ਦਾ ਸਹਿਯੋਗ ਦਿਓ, ਜਿੱਥੇ ਹੁੰਦਾ ਸਾਨੂੰ ਦੱਸੋ ਤਾਂ ਕਿ ਅਸੀਂ ਮੌਕੇ ਤੇ ਕਾਰਵਾਈ ਕਰ ਸਕੀਏ।
ਸਬਸਿਡੀਆਂ ਦੀ ਗੱਲ ਕਰ ਰਹੇ ਸੀ, ਕੀ ਕੋਈ ਇਸ ਦਾ ਪ੍ਰਾਵਧਾਨ ਵੀ ਹੈ ਵੀ ਸਬਸਿਡੀਆਂ ਵਗੈਰਾ ਉਹਨਾਂ ਦੀ ਕੈਂਸਲ ਕੀਤੀਆਂ ਜਾਣ?
ਉਹ ਹਜੇ ਕਰਾਂਗੇ, ਇੱਕ ਉਹ ਦੇਖਾਂਗੇ ਜਿਹੜੇ ਹੈਗੇ ਆ ਵੀ ਜਿਹੜੇ ਗਲਤ ਮੀਟਰ ਲੱਗੇ ਆ, ਤਾਂ ਕਿ ਉਹ ਜਿਹੜੇ ਨਸ਼ੇ ਕਰਦੇ ਆ ਤੇ ਉਹਨਾਂ ਨੂੰ ਸਬਸਿਡੀਆਂ ਚੋਂ ਬਾਹਰ ਕੱਢਿਆ ਜਾਵੇ।
ਯੂਪੀ ਤਰਜ਼ ਦੇ ਕਿਤੇ ਨਾ ਕਿਤੇ ਬੁਲਡੋਜ਼ਰ ਚੱਲ ਗਿਆ ਪੰਜਾਬ 'ਚ, ਕੀ ਇਹ ਦੇਖਣ ਚ ਆਊਗਾ ਵੀ ਬਾਗੜੀਆਂ ਜਿਹੜਾ ਹਲਕਾ ਇਹ ਹੈ, ਮੇਨ ਜਿਹੜਾ ਸ਼ਹਿਰ ਇਹ ਪਿੰਡ ਹੈ, ਨਸ਼ਾ ਤਸਕਰੀ ਵਜੋਂ ਮਸ਼ਹੂਰ ਹੈ, ਕਿ ਇੱਥੇ ਵੀ ਕੋਈ ਬੁਲਡੋਜ਼ਰ ਚੱਲੂਗਾ?
ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਹਜੇ ਪ੍ਰਾਪਰਟੀਆਂ, ਜਿੱਥੇ ਹੋਣਗੀਆਂ ਫਿਰ ਉਹ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਊਗਾ ਤੇ ਸਾਰੇ ਮੀਡੀਆ ਨੂੰ ਨਾਲ ਲੈ ਕੇ ਹੀ, ਇਹਦੇ 'ਚ ਕੋਈ ਲੁਕੋ ਨਹੀਂ ਹੋਊਗਾ, ਸਾਰੇ ਮੀਡੀਆ ਨੂੰ ਦੱਸ ਕੇ ਹੀ ਕਰਾਂਗੇ।
ਨਸ਼ੇ ਤਸਕਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੀਡੀਆ ਦੇ ਮਾਧਿਅਮ ਰਾਹੀਂ ਖਾਸ ਤੌਰ ਤੇ?
ਨਸ਼ੇ ਤਸਕਰਾਂ ਨੂੰ ਇਹ ਹੈ ਵੀ ਜੇ ਕੋਈ ਛੱਡਣਾ ਚਾਹੁੰਦਾ ਹੈ, ਉਹ ਆਪਣੇ ਪਿੰਡ ਦੇ ਸਰਪੰਚ ਨਾਲ ਸੰਪਰਕ ਕਰੇ, ਸਾਡੇ ਆਫਸਰਸ ਨਾਲ ਸੰਪਰਕ ਕਰੇ, ਤਾਂ ਕਿ ਅਸੀਂ ਉਹਨਾਂ ਨੂੰ ਹੁਣ ਸਰਕਾਰ ਜਿਹੜੀ ਕੱਲ੍ਹ ਮੀਟਿੰਗ ਹੋਈ ਹੈ, ਓਟ ਸੈਂਟਰ ਤੇ ਜਿਹੜੇ ਡੀ ਐਡਿਕਸ਼ਨ ਸੈਂਟਰ ਵੀ ਅਪਗ੍ਰੇਡ ਕਰਨ ਜਾ ਰਹੀ ਹੈ, ਤੇ ਅਸੀਂ ਇਹ ਨਹੀਂ ਵੀ ਹਰੇਕ ਤੇ ਪਰਚੇ ਦੇਣੇ ਆ। ਜੇ ਕੋਈ ਸਮਗਲਰ ਆ ਉਹਨੂੰ ਤਾਂ ਜ਼ਰੂਰ ਪਰਚੇ ਦੇਵਾਂਗੇ। ਜੇ ਕੋਈ ਬੱਚਾ ਜਾਂ ਕੋਈ ਲੜਕਾ ਕੋਈ ਫਸ ਗਿਆ ਉਹਦੇ ਵਿੱਚ ਤੇ ਉਹ ਨਸ਼ੇ ਦੀ ਦਲਦਲ ਚੋਂ ਬਾਹਰ ਆਉਣਾ ਚਾਹੁੰਦਾ, ਉਹ ਭਾਵੇਂ ਸਿੱਧਾ ਹੀ ਸਾਡੇ ਕੋਲ ਆ ਜਾਏ ਤੇ ਅਸੀਂ ਉਹਦਾ ਪੂਰਾ ਸਹਿਯੋਗ ਦੇਵਾਂਗੇ।
ਗਰੀਬ ਘਰ ਗਰੀਬ ਘਰ ਦੇ ਜ਼ਿਆਦਾਤਰ ਬੱਚੇ ਫਸੇ ਹੋਏ ਨੇ ਦਲਦਲ, ਕਿਉਂਕਿ ਪੈਸਾ ਵਗੈਰਾ ਹੈ ਨਹੀਂ ਉਹਨਾਂ ਕੋਲੇ ਖਰਚ ਕਰਨ ਨੂੰ। ਉਹਨਾਂ ਵਾਸਤੇ ਕੀ ਸਰਕਾਰ ਦਾ ਕੋਈ ਪ੍ਰਾਵਧਾਨ ਹੈ?
ਉਹਦੇ ਵਿੱਚ ਵੀ ਹੁਣ ਜਿਹੜੀ ਕੱਲ੍ਹ ਦੀ ਮੀਟਿੰਗ ਦੇ ਵਿੱਚ ਡੀਸੀ ਦਫ਼ਤਰ ਵਾਲੇ ਨਵੇਂ ਸਕਿੱਲ ਸੈਂਟਰਸ ਤੇ ਨਵੀਂ ਉਹਨਾਂ ਦੀਆਂ ਜਿਹੜੀਆਂ ਟ੍ਰੇਨਿੰਗ ਸੈਂਟਰਸ ਹੈ, ਹੁਸ਼ਿਆਰਪੁਰ ਵੀ ਹੋਇਆ ਸੀ ਇਹ, ਉਸ ਪੈਟਰਨ ਤੇ ਅਪਗ੍ਰੇਡ ਕਰਿਓ, ਤੁਹਾਨੂੰ ਸਾਰਿਆਂ ਨੂੰ ਹੌਲੀ ਹੌਲੀ ਪਤਾ ਲੱਗ ਜਾਊਗਾ।
ਜੀ, thank you sir.
ਜਿਸ ਤਰ੍ਹਾਂ ਤੁਸੀਂ ਦੇਖਿਆ, ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਤੇ ਬਾਕੀ ਸਾਡੀ ਜਿਹੜੀ ਸੀਆਈਏ ਦੀਆਂ ਟੀਮਾਂ ਨੇ ਅੱਜ ਇੱਥੇ ਜਿਹੜਾ ਬਾਗੜੀਆਂ ਅੰਦਰਲੇ ਵਿਹੜੇ ਦੇ ਵਿੱਚ ਚੈਕਿੰਗ ਕੀਤੀ ਹੈ। ਜਿਹੜੇ ਪੁਰਾਣੇ ਸਮਗਲਰ ਆ, ਜਿਨ੍ਹਾਂ ਦੇ ਪਰਚੇ ਦਰਜ ਨੇ, ਉਹਨਾਂ ਦੇ ਵਿੱਚੋਂ ਕਾਫੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਨੇ ਤੇ ਬਾਕੀ ਜਿਹੜੇ ਬਾਹਰ ਨੇ ਉਹਨਾਂ ਨੂੰ ਵੀ ਅਸੀਂ ਟਾਈਮ ਬਾਈ ਟਾਈਮ ਰੇਡ ਕਰਕੇ ਉਹਨਾਂ ਨੂੰ ਰਾਉਂਡ ਅਪ ਕਰ ਰਹੇ ਹਾਂ, ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਕੋਈ ਨਸ਼ਾ ਰਹਿੰਦਾ ਕਾਫੀ ਹੱਦ ਦੇ ਵਿੱਚ ਅਸੀਂ ਇੱਥੋਂ ਖਤਮ ਕੀਤਾ। ਜਿਹੜਾ ਰਹਿੰਦਾ ਉਹਨੂੰ ਖਤਮ ਕਰਨ ਲਈ ਅਸੀਂ ਹੋਰ ਬਹੁਤ ਹੀ ਮਤਲਬ ਸੰਵੇਦਨਸ਼ੀਲਤਾ ਨਾਲ ਕੰਮ ਕਰ ਰਹੇ ਹਾਂ ਤਾਂ ਕਿ ਜਿਹੜਾ ਬਿਲਕੁਲ ਨਸ਼ੇ ਨੂੰ ਜੜ੍ਹ ਤੋਂ ਪੁੱਟਿਆ ਜਾ ਸਕੇ।
ਜੇ ਨਸ਼ੇੜੀਆਂ ਨੂੰ ਲੱਭਣ ਦੀ ਗੱਲ ਕੀਤੀ ਤੁਸੀਂ, ਉਹਨਾਂ ਨੂੰ ਕਿਵੇਂ ਕੀ ਕਰੋਗੇ? ਉਹਨਾਂ ਨੂੰ ਲੱਭੇ ਕਿੱਥੇ, ਮੰਨ ਲਓ ਦਾਖਲ ਕਰਾਓਗੇ, ਕੀ
ਉਹਦੇ ਲਈ ਅਸੀਂ ਕਹਾਂਗੇ ਵੀ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਨੇ, ਸਰਪੰਚ ਪੰਚ ਨੇ, ਇਹਨਾਂ ਨਾਲ ਕੰਟੈਕਟ ਕੀਤਾ ਜਾ ਸਕਦਾ ਜਾਂ ਡਾਇਰੈਕਟ ਸਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ। ਉਹਦੇ ਲਈ ਪੰਜਾਬ ਸਰਕਾਰ ਨੇ ਪ੍ਰੋਪਰ ਇੱਕ ਬਣਾਇਆ, ਉਹਨੂੰ ਅਸੀਂ ਜੱਜ ਸਾਹਿਬ ਦੇ ਪੇਸ਼ ਕਰਕੇ ਉਹਦਾ ਕੰਸੈਂਟ ਲੈ ਕੇ ਉਹਦੀ ਤੇ ਉਸ ਤੋਂ ਬਾਅਦ ਅਸੀਂ ਉਹਨੂੰ ਜਿਹੜਾ ਓਟ ਸੈਂਟਰ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਦਾਖਲ ਕਰਾਵਾਂਗੇ, ਜਿੱਥੇ ਉਹਦਾ ਪ੍ਰੋਪਰ ਇਲਾਜ ਕੀਤਾ ਜਾਊਗਾ। ਉਸ ਤੋਂ ਬਾਅਦ ਜੇ ਉਹ ਠੀਕ ਹੋ ਜਾਂਦਾ ਤਾਂ ਉਹਨੂੰ ਫਿਰ ਬਾਅਦ ਦੇ ਵਿੱਚ ਜਿਹੜੀ ਕੋਈ ਮੈਡੀਸਨ ਵਗੈਰਾ ਵਾ ਰੈਗੂਲਰ ਜਿਹੜੀ ਦੇਣ ਦੀ ਲੋੜ ਆ, ਉਹ ਵੀ ਉੱਥੋਂ ਦਿੱਤੀ ਜਾਊਗੀ। ਬਿਲਕੁਲ ਇਹ ਫ੍ਰੀ ਕੀਤਾ ਜਾਊਗਾ ਸਰਕਾਰ ਵੱਲੋਂ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਚੇਤਾਵਨੀ ਦੇ?
ਇਹੀ ਸੰਦੇਸ਼ ਆ ਵੀ ਜਿਹੜਾ ਆਪਾਂ ਨਸ਼ੇ ਛੱਡ ਕੇ ਚੰਗੇ ਕੰਮਾਂ ਵੱਲ ਲੱਗੀਏ। ਜਿਹੜੇ ਇਹ ਨਸ਼ਾ ਦੇ ਤਸਕਰ ਨੇ, ਇਹਨਾਂ ਦਾ ਵੀ ਤੁਸੀਂ ਦੇਖ ਹੀ ਲਿਆ ਹਾਲ, ਜਿਹੜੀ ਇਹਨਾਂ ਨੇ ਜਾਇਦਾਦਾਂ ਬਣਾਈਆਂ ਨੇ, ਐਡੀਆਂ ਐਡੀਆਂ ਕੋਠੀਆਂ ਪਾ ਕੇ ਜਿੰਦਾ ਲਾ ਕੇ ਛੇ ਛੇ ਮਹੀਨੇ ਤੋਂ ਘਰੋਂ ਭੱਜੇ ਹੋਏ ਨੇ। ਐਦਾਂ ਦੀ ਜਾਇਦਾਦ ਦਾ ਮੈਂ ਸਮਝਦਾ ਕੋਈ ਫਾਇਦਾ ਨਹੀਂ ਹੈਗਾ। ਬਾਕੀ ਵੀ ਇਹਨਾਂ 'ਤੇ ਸਖਤੀ ਹੋਊਗੀ, ਜਿਨ੍ਹਾਂ ਨੇ ਇਲੀਗਲ ਜਾਇਦਾਦਾਂ ਬਣਾਈਆਂ ਨੇ ਉਹਨਾਂ ਦੀਆਂ ਅਗਲੇ ਦਿਨਾਂ ਦੇ ਵਿੱਚ ਜਿਹੜੀਆਂ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਢਾਇਆ ਵੀ ਜਾਊਗਾ ਤੇ ਉਹ ਜਿਹੜੇ ਇੰਨੇ ਪੈਸੇ ਕਮਾ ਕੇ ਉਹਨਾਂ ਨੇ ਜਾਇਦਾਦ ਬਣਾਈ ਜਾਂ ਕੋਈ ਮਕਾਨ ਬਣਾਇਆ, ਉਹਦੇ 'ਚ ਉਹਨਾਂ ਨੂੰ ਰਹਿਣ ਦਾ ਸੁੱਖ ਨਹੀਂ ਮਿਲੂਗਾ। ਇਸ ਕਰਕੇ ਮੈਂ ਕਹੂੰਗਾ ਵੀ ਆਪਣੀ ਨੇਕ ਕਮਾਈ ਕਰੋ, ਜਿਹਦੇ ਨਾਲ ਆਪਣੇ ਬੱਚੇ ਪਾਲੋ, ਤਾਂ ਕਿ ਜਿਹੜਾ ਤੁਹਾਡੇ ਬੱਚਿਆਂ ਦਾ ਭਵਿੱਖ ਆ ਉਹ ਸੁਰੱਖਿਅਤ ਰਹੇ।
ਸਾਹਿਬ, ਬਾਗੜੀਆਂ ਪਿੰਡ ਸ਼ੁਰੂ ਤੋਂ ਜਿਹੜਾ ਨਸ਼ਾ ਤਸਕਰੀ 'ਚ ਮਸ਼ਹੂਰ ਰਿਹਾ ਹੈ, ਤੇ ਕੀ ਤੁਹਾਡੇ ਵੱਲੋਂ ਪੰਚਾਇਤ ਨਵੀਂ ਬਣੀ ਹੈ, ਕੀ ਤੁਹਾਡੇ ਵੱਲੋਂ ਇਹੋ ਜਿਹਾ ਕਾਰਜ ਕੀਤਾ ਜਾ ਰਿਹਾ ਵੀ ਜਿਹੜਾ ਅਮਰਗੜ੍ਹ ਇੱਥੇ ਬਾਗੜੀਆਂ 'ਚ ਨਸ਼ਾ ਜਿਹੜਾ ਇਹ ਮੱਥੇ ਤੇ ਕਲੰਕ ਲਿਆ ਲੱਗਿਆ ਹੋਇਆ ਇਹ ਲਾਹ ਦਈਏ?
ਹਾਂਜੀ, ਦੇਖੋ, ਸਾਡੇ ਵੱਲੋਂ ਪੰਚਾਇਤ ਵੱਲੋਂ ਅਸੀਂ ਪੰਚਾਇਤੀ ਮਤਾ ਵੀ ਲੈ ਕੇ ਆਏ ਹਾਂ ਵੀ ਜਿਹੜਾ ਬੰਦਾ ਵੀ ਨਸ਼ੇ ਦੇ ਵਿੱਚ ਫੜਿਆ ਜਾਂਦਾ, ਨਾ ਤਾਂ ਉਹਦੀ ਪਿੰਡ 'ਚੋਂ ਕੋਈ ਜ਼ਮਾਨਤ ਕਰਾਊਗਾ, ਨਾ ਕੋਈ ਨੰਬਰਦਾਰ ਜਾ ਕੇ ਉਹਦੇ ਨਾਲ ਕੋਈ ਜ਼ਮਾਨਤ ਦੇਣ ਪਿੰਡ ਦਾ ਕੋਈ ਮੋਤਬਰ ਬੰਦਾ ਜਾ ਸਕਦਾ, ਠੀਕ ਆ। ਬਾਕੀ ਅਸੀਂ ਪਿੰਡ ਲੈਵਲ 'ਤੇ ਜਿੰਨਾ ਵੀ ਕਰ ਸਕਦੇ ਹਾਂ ਵੱਧ ਤੋਂ ਵੱਧ ਕਰ ਰਹੇ ਹਾਂ, ਪੁਲਿਸ ਨੂੰ ਵੀ ਸਹਿਯੋਗ ਦੇ ਰਹੇ ਹਾਂ। ਅੱਜ ਵੀ ਸੀ ਐਮ ਸਾਹਿਬ ਦੇ ਨਿਸ਼ਾ ਨਿਰਦੇਸ਼ਾਂ ਦੇ ਥੱਲੇ ਜਿਹੜੇ ਵੀ ਆਏ ਨੇ ਐਸ ਐਸ ਪੀ ਸਾਹਿਬ ਚੈਕਿੰਗ 'ਤੇ, ਉਹਨਾਂ ਦੇ ਨਾਲ ਪੰਚਾਇਤ ਖੜ੍ਹੀ ਆ। ਆਪਾਂ ਜਿਹੜਾ
ਤੇ ਜਿਹੜੇ ਨਸ਼ਾ ਕਰਦੇ ਕਰ ਰਹੇ ਨੇ, ਲਿਪਤ ਹੋ ਚੁੱਕੇ ਨੇ ਨਸ਼ੇ ਦੇ ਵਿੱਚ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਕੱਢਣ ਵਾਸਤੇ ਕੀ ਪੰਚਾਇਤ ਕਰ ਰਹੀ ਹੈ?
ਦੇਖੋ ਬਾਈ ਜੀ, ਗੱਲ ਇਹ ਆ, ਸਾਡਾ ਪਿੰਡ ਦੇ ਵਿੱਚ ਬਹੁਤ ਘੱਟ ਨੌਜਵਾਨ ਨੇ ਜਿਹੜੇ ਨਸ਼ਾ ਕਰਦੇ ਨੇ, ਠੀਕ ਆ। ਕੁਛ ਨਾ ਕੁਛ ਹੈਗੇ ਨੇ, ਉਹਨਾਂ ਬਾਰੇ ਹੁਣ ਅਸੀਂ ਮੀਟਿੰਗ ਕਰਕੇ ਉਹਨਾਂ ਦਾ ਵੀ ਹੱਲ ਕਰਦੇ ਹਾਂ। ਬਾਕੀ ਬਾਹਰੋਂ ਅੱਗੇ ਆਉਂਦੇ ਸੀਗੇ ਪਿੰਡ ਦੇ ਵਿੱਚ ਖਰੀਦਣ ਲੋਕ, ਹੁਣ ਉਹਦੇ 'ਤੇ ਬਹੁਤ ਜ਼ਿਆਦਾ ਅਸਰ ਪਿਆ ਹੋਇਆ, ਪੁਲਿਸ ਦੀ ਬੜੀ ਵਧੀਆ ਸਖਤੀ ਹੈ।
ਐਸਐਸਪੀ ਮਾਲੇਰਕੋਟਲਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਜਿਹੜਾ ਨਸ਼ਾ ਤਸਕਰੀ ਨੂੰ ਰੋਕਣ ਵਾਸਤੇ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇ ਇਨ ਬਿਨ ਜਿਹੜੀਆਂ ਲਾਗੂ ਕੀਤੀਆਂ ਜਾਣਗੀਆਂ, ਉੱਥੇ ਹੀ ਜਿਹੜੇ ਨੌਜਵਾਨ ਨਸ਼ੇ ਦੀ ਲਿਪਤ ਨੇ ਨਸ਼ੇ ਦੇ ਵਿੱਚ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਓਟ ਸੈਂਟਰਾਂ ਦੇ ਵਿੱਚ ਭਰਤੀ ਕਰਾਇਆ ਜਾਊਗਾ ਤਾਂ ਜੋ ਉਹ ਨਸ਼ੇ ਦੀ ਜਿਹੜੀ ਮਾੜੀ ਅਲਾਮਤ ਹੈ ਉਸ ਤੋਂ ਬਚ ਸਕਣ। ਕੈਮਰਾਮੈਨ ਮਨਜੀਤ ਸੋਹੀ ਨਾਲ ਜਤਿੰਦਰ ਮਨਵੀ, ਅਜੀਤ ਵੈਬ ਟੀਵੀ, ਅਮਰਗੜ੍ਹ।